ਕਾਂਗਰਸ ਦੇ ਬਿੱਲ ਨਾਲੋਂ ਕਿੰਨਾ ਕੁ ਫਰਕ ਹੈਗਾ ਹੈ ਇਹਨਾਂ ਬਿੱਲ?
ਕੋਈ ਬਹੁਤਾ ਲੰਮਾ ਚੌੜਾ ਫਰਕ ਨਹੀਂ, ਉਹਦੇ ਵਿੱਚ ਵੀ ਦਸ ਸਾਲ ਦੀ ਸਜ਼ਾ ਹੈਗੀ ਆ। ਮੈਂ ਕਹਿੰਦਾ, ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਉਣ ਵਾਲੇ ਸਮੇਂ ਲਈ ਆ, ਨਾ ਕਿ ਰੈਟਰੋਸਪੈਕਟਿਵ ਇਫੈਕਟ ਇਹਦੇ ਤੇ ਨਹੀਂ ਹੋਣਾ। ਮੈਂ ਤਾਂ ਉਹਨਾਂ ਦੀ ਗੱਲ ਕਰਦਾ ਜਿਹੜੀਆਂ ਬੇਅਦਬੀਆਂ ਆਲਰੇਡੀ ਤਿੰਨ ਸਾਢੇ ਜਿਹੜੀਆਂ ਸਾਢੇ ਤਿੰਨ ਸਾਲ ਇਹਨਾਂ ਦੀ ਸਰਕਾਰ ਨੂੰ ਵੀ ਹੋ ਗਿਆ, ਉਹ ਇੱਕ ਇੰਚ ਨਹੀਂ ਹਿੱਲੀਆਂ। ਉਹਦੇ ਤੇ ਮੈਂ ਤਾਂ ਖੁੱਲ੍ਹ ਕੇ ਕਿਹਾ ਵੀ ਅਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਲੱਤ ਲਾ ਕੇ ਲਾਹਿਆ ਸੀ। ਮੈਂ ਅੰਦਰ ਵੀ ਕਿਹਾ ਵੀ ਹਾਂ ਵੀ ਜਿਹੜੇ ਬੰਦੇ ਇਸ ਗੱਲ ਲਈ ਸੌਫਟ ਸੀ।
ਛੇ ਮਹੀਨੇ ਦਾ ਸਮਾਂ ਰੱਖ ਦਿੱਤਾ, ਫਿਰ ਲੰਬਾ ਜਿਹੜਾ ਸਮਾਂ ਹੈ।
ਲੱਗਦਾ ਇਹਦੀ ਵੀ ਅਰਜੈਂਸੀ ਕਾਹਦੀ ਸੀ? ਜੇ ਛੇ ਮਹੀਨੇ ਹੀ ਕਰਨੇ ਸੀ, ਠੀਕ ਹੈ, ਛੇ ਮਹੀਨੇ ਮੈਂ ਕਹਿੰਦਾ ਚਲੋ ਇੱਕ ਕਾਨੂੰਨ ਬਣ ਜਾਵੇ, ਸਖਤ ਕਾਨੂੰਨ ਬਣ ਜਾਵੇ, ਆਉਣ ਵਾਲੇ ਸਮੇਂ ਲਈ ਬਣ ਜਾਵੇ, ਲੇਕਿਨ ਜਿਹੜੇ ਪਿਛਲੇ ਪਾਸੇ ਹੋਏ ਹੈਗੇ ਆ, ਜਿਹਦਾ ਤੁਸੀਂ ਕਲੇਮ ਕਰਦੇ ਸੀ, ਉਹਦੇ ਲਈ ਵੀ ਕੁਝ ਦੱਸ ਦਿਓ ਵੀ ਅਸੀਂ ਕੀ ਕੀਤਾ ਹੈਗਾ।
Punjab ਵਿਧਾਨ ਸਭਾ ਦੇ ਵਿੱਚ ਕੱਲ੍ਹ ਜਿਹੜਾ ਇਹ ਬੇਅਦਬੀ ਨੂੰ ਲੈ ਕੇ ਬਿੱਲ ਪੇਸ਼ ਕੀਤਾ ਗਿਆ ਸੀ, ਉਸ ਦੇ ਉੱਤੇ ਅੱਜ ਤਿੱਖੀ ਬਹਿਸ ਹੋਈ, ਜਿਸ ਦੇ ਵਿੱਚ ਵੱਖ-ਵੱਖ ਤੌਰ ਦੇ ਉੱਤੇ ਪੱਖ ਰੱਖੇ ਗਏ। ਉੱਥੇ ਹੀ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕਿਹਾ ਗਿਆ ਕਿ ਕੁਝ ਖਾਸ ਬਦਲਾਵ ਨਹੀਂ, ਹੋਰ ਕਾਫੀ ਪੱਖ ਜਿਹੜੇ ਨੇ ਉਸ ਦੇ ਵਿੱਚ ਰੱਖੇ ਗਏ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਕਾਂਗਰਸ ਦੇ ਸੀਨੀਅਰ ਲੀਡਰ ਪ੍ਰਗਟ ਸਿੰਘ ਜੀ ਜਿਹੜੇ ਨੇ ਇਸ ਗੱਲਬਾਤ ਦੇ ਵਿੱਚ ਮੌਜੂਦ ਰਹਿਣਗੇ। ਸਰ, ਬਿੱਲ ਦੀ ਚਰਚਾ ਹੋਈ ਸੀ, ਤੁਸੀਂ ਕੱਲ੍ਹ ਕਿਹਾ ਸੀ ਕਿ ਪੜ੍ਹਨ ਤੋਂ ਬਾਅਦ ਚੀਜ਼ਾਂ ਪਤਾ ਲੱਗਣਗੀਆਂ। ਕਾਂਗਰਸ ਦੇ ਬਿੱਲ ਨਾਲੋਂ ਕਿੰਨਾ ਕੁ ਫਰਕ ਹੈਗਾ ਹੈ ਇਹਨਾਂ ਬਿੱਲ ਦੇ?
ਕੋਈ ਬਹੁਤਾ ਲੰਮਾ ਚੌੜਾ ਫਰਕ ਨਹੀਂ, ਉਹਦੇ ਵਿੱਚ ਵੀ ਦਸ ਸਾਲ ਦੀ ਸਜ਼ਾ ਹੈਗੀ ਆ। ਮੈਂ ਕਹਿੰਦਾ, ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਉਣ ਵਾਲੇ ਸਮੇਂ ਲਈ ਆ, ਨਾ ਕਿ ਰੈਟਰੋਸਪੈਕਟਿਵ ਇਫੈਕਟ ਇਹਦੇ ਤੇ ਨਹੀਂ ਹੋਣਾ। ਮੈਂ ਤਾਂ ਉਹਨਾਂ ਦੀ ਗੱਲ ਕਰਦਾ ਜਿਹੜੀਆਂ ਬੇਅਦਬੀਆਂ ਆਲਰੇਡੀ ਤਿੰਨ ਸਾਢੇ ਜਿਹੜੀਆਂ ਸਾਢੇ ਤਿੰਨ ਸਾਲ ਇਹਨਾਂ ਦੀ ਸਰਕਾਰ ਨੂੰ ਵੀ ਹੋ ਗਿਆ, ਉਹ ਇੱਕ ਇੰਚ ਨਹੀਂ ਹਿੱਲੀਆਂ। ਮੈਂ ਤਾਂ ਉਹਦੀ ਗੱਲ ਕਰਦਾ ਵੀ ਉਹਦੇ ਤੇ ਤਾਂ ਆਪਾਂ ਕੀ ਕਰਨਾ ਚਾਹੁੰਦੇ ਆ। ਉਹਦੇ ਤੇ ਮੈਂ ਤਾਂ ਖੁੱਲ੍ਹ ਕੇ ਕਿਹਾ ਵੀ ਅਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਲੱਤ ਲਾ ਕੇ ਲਾਹਿਆ ਸੀ। ਮੈਂ ਅੰਦਰ ਵੀ ਕਿਹਾ ਵੀ ਹਾਂ ਬਈ ਜਿਹੜੇ ਬੰਦੇ ਇਸ ਗੱਲ ਲਈ ਸੌਫਟ ਸੀ। ਸੋ ਇਸ ਇਹ ਇਹ ਇਹਦੇ ਤੇ ਮੈਨੂੰ ਲੱਗਦਾ ਸਰਕਾਰ ਬਿਲਕੁਲ ਚੁੱਪ ਹੈ, ਸਰਕਾਰ ਦੇ ਪੱਲੇ ਕੁਛ ਨਹੀਂ ਹੈ, ਕਿਉਂਕਿ ਸਾਢੇ ਤਿੰਨ ਸਾਲ ਇਹਨਾਂ ਨੇ ਢਾਈ ਸਾਲ ਤਾਂ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦਿੱਤੀ।
ਜੀ, ਉਸ ਦੇ ਨਾਲ ਹੀ ਛੇ ਮਹੀਨੇ ਦਾ ਸਮਾਂ ਰੱਖ ਦਿੱਤਾ, ਫਿਰ ਲੰਬਾ ਜਿਹੜਾ ਸਮਾਂ ਹੈ।
ਮੈਨੂੰ ਲੱਗਦਾ ਇਹਦੀ ਵੀ ਅਰਜੈਂਸੀ ਕਾਹਦੀ ਸੀ? ਜੇ ਛੇ ਮਹੀਨੇ ਹੀ ਕਰਨੇ ਸੀ, ਠੀਕ ਹੈ, ਛੇ ਮਹੀਨੇ ਮੈਂ ਕਹਿੰਦਾ ਚਲੋ ਇੱਕ ਕਾਨੂੰਨ ਬਣ ਜਾਵੇ, ਸਖਤ ਕਾਨੂੰਨ ਬਣ ਜਾਵੇ, ਆਉਣ ਵਾਲੇ ਸਮੇਂ ਲਈ ਬਣ ਜਾਵੇ, ਲੇਕਿਨ ਜਿਹੜੇ ਪਿਛਲੇ ਪਾਸੇ ਹੋਏ ਹੈਗੇ ਆ, ਜਿਹਦਾ ਤੁਸੀਂ ਕਲੇਮ ਕਰਦੇ ਸੀ, ਉਹਦੇ ਲਈ ਵੀ ਕੁਛ ਦੱਸ ਦਿਓ ਵੀ ਅਸੀਂ ਕੀ ਕੀਤਾ ਹੈਗਾ।
ਜੀ, ਉੱਥੇ ਐਲਓਪੀ ਪ੍ਰਤਾਪ ਬਾਜਵਾ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਸੀ ਕਿ ਕੁੰਵਰ ਵਿਜੇ ਪ੍ਰਤਾਪ, ਜਿਸ ਨੂੰ ਤੁਸੀਂ ਲੈ ਕੇ ਹੀ ਬੇਅਦਬੀਆਂ ਦੇ ਲਈ ਆਏ ਸੀ, ਉਹਨਾਂ ਨੂੰ ਵੀ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ।
ਨਹੀਂ, ਉਹ ਤਾਂ ਪੋਸਟਰ ਬੁਆਏ ਸੀਗਾ, ਇਹ ਤਾਂ ਯੂਜ਼ ਕਰਦੇ ਆ, ਉਸ ਤੋਂ ਬਾਅਦ ਥਰੋ ਕਰ ਦਿੰਦੇ ਹੈਗੇ ਆ। ਸੋ ਇਸ ਕਰਕੇ ਇਹ ਇਹਨਾਂ ਨੂੰ ਜੇ ਲੱਗਿਆ ਵੀ ਭਗਵੰਤ ਮਾਨ ਨੂੰ ਵੀ ਅਸੀਂ ਥਰੋ ਕਰਨਾ ਤੇ ਉਹ ਥਰੋ ਕਰ ਦੇਣਗੇ।
ਜੀ ਸਰ, ਦੇਖਿਆ ਜਾਵੇ ਤਾਂ ਇਸ ਤੋਂ ਪਹਿਲਾਂ ਅਕਾਲੀ ਦਲ ਲੈ ਕੇ ਆਈ, ਫਿਰ ਕਾਂਗਰਸ, ਤੇ ਇਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਨੇ ਉਹੀ ਬਿੱਲ ਤੇ ਚਰਚਾ ਛੇੜੀ। ਇਸ ਤੋਂ ਪਹਿਲਾਂ ਵੀ ਟੇਬਲ ਤੱਕ ਹੀ ਬਿੱਲ ਸੀਮਿਤ ਰਹਿ ਗਏ, ਇਸ ਵਾਰ ਲੱਗਦਾ ਕਿ ਕੋਈ ਅਸਰ ਦੇਖਣ ਨੂੰ ਮਿਲੇ?
ਮੈਨੂੰ ਨਹੀਂ ਲੱਗਦਾ ਅਸਰ ਦੇਖਣ।
ਦੂਜੇ ਪਾਸੇ ਸਰ, ਮਨਪ੍ਰੀਤ ਇਆਲੀ ਦੇ ਵੱਲੋਂ ਮੁੱਦਾ ਚੱਕਿਆ ਗਿਆ ਸੀ ਲੈਂਡ ਪੂਲਿੰਗ ਦਾ, ਪਰ ਉਸ ਦੇ ਉੱਤੇ ਨਜ਼ਰਅੰਦਾਜ਼ ਕਰ ਦਿੱਤਾ।
ਲੈਂਡ ਪੂਲਿੰਗ ਬਹੁਤ ਵੱਡੀ ਲੁੱਟ ਹੈ Punjab ਨਾਲ। ਮੈਂ ਇਸੇ ਕਰਕੇ ਉੱਥੇ ਇਹ ਗੱਲ ਕਹਿ ਕੇ ਆਇਆ ਕਿ ਇਹਨਾਂ ਸਾਰੀਆਂ ਚੀਜ਼ਾਂ ਨੂੰ ਭੜਕਾਉਣ ਲਈ ਇਹ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਮੀਡੀਆ ਦਾ ਸਹਾਰਾ ਲੈਂਦੇ ਆ, ਤਾਂ ਕਿ ਕਿਸੇ ਦੀ ਟੈਨਸ਼ਨ ਜਿਹੜੀ, ਔਰ ਉਹ ਜਿਹੜਾ ਆ ਜੋ ਬੀਜੇਪੀ ਨਹੀਂ ਕਰ ਸਕੀ, ਉਹ ਇਹ ਆਮ ਆਦਮੀ ਪਾਰਟੀ ਦੇ ਥਰੂ ਜਿਹੜੀ ਆ ਉਹ ਕਰਨਾ ਚਾਹੁੰਦੀ ਹੈ।
ਜੀ ਸਰ, ਦੂਜੇ ਪਾਸੇ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਅਗਰ ਅਸੀਂ ਬੀਐਨਐਸ ਦੇ ਤਹਿਤ ਦੇਖੀਏ ਤਾਂ ਉਸ ਹਿਸਾਬ ਦੇ ਨਾਲ ਤਿੰਨ ਸਾਲ ਦੀ ਸਜ਼ਾ ਸੀ, ਕਿ ਅਸੀਂ ਜ਼ਿਆਦਾ ਸਜ਼ਾ ਵਧਾ ਰਹੇ ਹਾਂ, ਉਸ ਦਾ ਫਾਇਦਾ ਜਿਹੜਾ ਹੈ ਉਹ ਜ਼ਰੂਰ ਹੋਣ ਵਾਲਾ।
ਮੈਂ ਕਹਿੰਦਾ ਆਉਣ ਵਾਲੇ ਸਮੇਂ ਲਈ ਕਰ ਲੈਣ, ਮੈਂ ਕਦੋਂ ਮਨਾ ਕਰਦਾ? ਇਹਦੇ ਲਈ ਸਖਤ ਤੋਂ ਸਖਤ ਸਜ਼ਾ ਹੋਣੀਆਂ ਚਾਹੀਦੀਆਂ, ਪਰ ਅਲਟੀਮੇਟਲੀ ਜੋ ਪਿਛਲਾ ਹੋਇਆ ਆ ਉਹਨੂੰ ਕੌਣ ਜਿਹੜਾ ਆ ਸਜ਼ਾਵਾਂ ਦਵਾਊਗਾ?
ਜੀ, ਬਹੁਤ ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਪਿਛਲੀਆਂ ਸਜ਼ਾਵਾਂ ਦੇ ਉੱਤੇ ਚਰਚਾਵਾਂ ਜਿਹੜੀਆਂ ਨੇ ਉਹ ਜ਼ਰੂਰ ਰਹੀਆਂ ਨੇ, ਕਿਉਂਕਿ ਹਾਲੇ ਤੱਕ ਪੁਰਾਣੀਆਂ ਸਜ਼ਾਵਾਂ ਜਿਹੜੀਆਂ ਉਹ ਨਹੀਂ ਮਿਲੀਆਂ। ਪਰ ਦੂਜੇ ਪਾਸੇ ਜਿਹੜਾ ਅੱਜ ਇਹ ਮੁੱਦਾ ਏ ਉਹ ਚੁੱਕਿਆ ਗਿਆ, ਉਸ ਮੁੱਦੇ ਦੇ ਵਿੱਚ ਵੀ ਕਾਫੀ ਹੱਦ ਤੱਕ ਇਹ ਕਿਹਾ ਗਿਆ ਹੈ ਕਿ ਕੋਈ ਖਾਸਾ ਬਦਲਾਵ ਜਿਹੜਾ ਏ ਕਾਂਗਰਸ ਦੇ ਬਿੱਲ ਨਾਲੋਂ ਨਹੀਂ ਰਿਹਾ ਏ। ਆਮ ਆਦਮੀ ਪਾਰਟੀ ਸਿਰਫ ਕੰਟੈਂਟ ਕ੍ਰੀਏਟ ਜਿਹੜਾ ਹੈ ਉਹ ਕਰਨਾ ਚਾਹੁੰਦੀ ਹੈ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, ਚੰਡੀਗੜ੍ਹ।